ਘਰੇਲੂ ਕ/ਲੇਸ਼ ਨੇ ਇੱਕ ਵੱਡਾ ਰੂਪ ਧਾਰਨ ਕਰ ਲਿਆ, ਜਿੱਥੇ ਪਤੀ ਪਤਨੀ ਦੇ ਝਗੜੇ ਤੋਂ ਬਾਅਦ ਗੁੱਸੇ ਵਿੱਚ ਆਏ ਪਤੀ ਨੇ ਆਪਣੇ ਹੀ ਘਰ ਨੂੰ ਅੱਗ ਲਗਾ ਦਿੱਤੀ ਤੇ ਘਰ ਦੇ ਅੰਦਰ ਮੌਜੂਦ ਬਜ਼ੁਰਗ ਵਿਅਕਤੀ ਦੀ ਜ਼ਿੰਦਗੀ ਗੁਆਂਢੀਆਂ ਦੇ ਵੱਲੋਂ ਬੜੀ ਹੀ ਹਿੰਮਤ ਦੇ ਨਾਲ ਬਚਾਈ ਗਈ, ਪਰ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਤ ਮਹਿਲਾ ਦਾ ਕਹਿਣਾ ਹੈ ਕਿ ਇਹ ਘਰ ਉਹ ਕਿਰਾਏ ਉੱਤੇ ਲੈ ਕੇ ਰਹਿ ਰਹੇ ਸੀ। ਘਰੇਲੂ ਕ/ਲੇਸ਼ ਦੇ ਕਾਰਨ ਉਸਦੇ ਪਤੀ ਨੇ ਡੀਜ਼ਲ ਦੇ ਡਰੰਮ ਨੂੰ ਅੱਗ ਲਗਾ ਦਿੱਤੀ, ਜਿਸ ਦੇ ਨਾਲ ਪੂਰੇ ਘਰ ਦੇ ਵਿੱਚ ਅੱਗ ਫੈਲ ਗਈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਹ ਪਰਿਵਾਰ ਹੁਣ ਬੇਘਰ ਹੋ ਚੁੱਕਿਆ ਹੈ। ਮਾਂ ਤੇ ਬੱਚੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਸਥਾਨਕ ਲੋਕਾਂ ਨੇ ਆਪਣੇ ਪੱਧਰ ਉੱਤੇ ਵੀ ਅੱਗ ਬੁਝਾਉਣ ਦੀ ਬਥੇਰੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪਹੁੰਚੀਆਂ ਤੇ ਅੱਗ ਉੱਤੇ ਕਾਬੂ ਪਾ ਲਿਆ। ਖੁਸ਼ਕਿਸਮਤੀ ਤਾਂ ਇਹ ਰਹੀ ਕਿ ਗੈਸ ਸਿਲੰਡਰ ਨਹੀਂ ਫਟਿਆ, ਨਹੀਂ ਤਾਂ ਹਾਲਾਤ ਹੋਰ ਵੀ ਗੰਭੀਰ ਹੋ ਸਕਦੇ ਸੀ।
ਘਰ ਨੇ ਕਿਰਾਏਦਾਰ ਬੈਠੇ ਨੇ, ਪਤਾ ਨੀ ਲੜਾਈ ਹੋਈ।
ਜੀ, ਫਿਰ?
ਫਿਰ ਮੈਂ ਤਾਂ ਹੁਣ ਪਤਾ ਲੱਗਾ ਆ ਗਿਆ ਮੈਂ।
ਕਿੰਨੇ ਕੁ ਵਜੇ ਫੋਨ ਮਿਲਿਆ ਤੁਹਾਨੂੰ?
ਮੈਨੂੰ 10 ਮਿੰਟ ਪਹਿਲਾਂ ਫੋਨ ਮਿਲਿਆ ਜੀ।
ਅੱਛਾ, ਤੇ ਇੱਥੇ ਜਿਹੜੇ ਆਹ ਡਰਮ ਪਏ ਵੇ ਸੀ, ਇਹ ਕਾਹਦੇ?
ਇਹ ਖਾਲੀ ਡਰਮ ਆ ਜੀ।
ਇਹ ਕਹਿੰਦੇ ਵੀ ਡੀਜ਼ਲ ਦੇ ਭਰੇ ਹੋਏ ਆ ਡਰਮ ਜੇ।
ਕੋਈ ਕਹਿੰਦੇ ਖਾਲੀ ਡਰਮ ਹੈ।
ਖਾਲੀ ਡਰਮਾਂ ਨੂੰ ਅੱਗ ਤਾਂ ਲੱਗਦੀ ਨਹੀਂ ਗੀ, ਇਹ ਤਾਂ ਭਰੇ ਹੋਏ ਸੀ।
ਖਾਲੀ ਡਰਮ ਆ ਜੀ, ਖਾਲੀ ਡਰਮ।
ਗੱਡੀਆਂ ਨਾਲ ਅੱਗ ਬੁਝੀ ਹੈ।
ਖਾਲੀ ਡਰਮ ਆ ਜੀ, ਖਾਲੀ ਡਰਮ।
ਇਹ ਡਰਮ ਕਾਹਦੇ ਭਰੇ ਹੋਏ ਸੀਗੇ?
ਖਾਲੀ ਡਰਮ, ਖਾਲੀ ਡਰਮ ਆ ਜੀ, ਖਾਲੀ।
ਕਾਹਦੇ ਵਾਸਤੇ ਰੱਖਦੇ ਸੀ ਡਰਮ?
ਇਹ ਖਾਲੀ ਡਰਮ ਵੈਸੇ ਰੱਖੇ ਸੀਗੇ, ਖਾਲੀ ਡਰਮ।
ਨਹੀਂ ਸੀਗੇ?
ਹੈ।
ਡੀਜ਼ਲ ਦੇ ਨਹੀਂ ਸੀ?
ਕੋਈ ਡੀਜ਼ਲ ਨਹੀਂ, ਖਾਲੀ ਡਰਮ ਸੀ।
ਇਹ ਸਰ ਸਾਨੂੰ ਇਤਲਾਹ ਮਿਲੀ ਹੈ ਜੀ, ਮੰਨ ਲਓ ਵੀ ਜਨਤਾ ਨਗਰ ਤੇ ਗਲੀ ਨੰਬਰ 6 ਵਿੱਚ ਵੀ ਘਰ ਵਿੱਚ ਅੱਗ ਲੱਗੀ ਹੈ ਤੇ ਜਲਦੀ ਪਹੁੰਚੋ ਜੀ। ਅਸੀਂ ਆਪਣੀ ਛੋਟੇ ਫਾਇਰ ਟੈਂਡਰ ਦੇ ਨਾਲ ਆਪਣੇ ਸਟਾਫ ਦੇ ਸਮੇਤ ਮੈਂ ਇਸ ਪੁਆਇੰਟ ਤੇ ਪਹੁੰਚਿਆ ਤੇ ਆ ਕੇ ਦੇਖਿਆ ਤਾਂ ਅੱਗ ਲੱਗੀ ਪਈ ਸੀ। ਆਉਣ ਸਾਰ ਅਸੀਂ ਆਪਣਾ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰ ਦਿੱਤਾ।
ਕਿੰਨੀਆਂ ਗੱਡੀਆਂ ਫਾਇਰ ਟੈਂਡਰ ਦੀਆਂ?
ਗੱਡੀਆਂ ਦੋ ਜੀ।
ਤੇ ਕਿਸ ਚੀਜ਼ ਨੇ ਨਾਲ ਅੱਗ ਲੱਗੀ ਹੈ?
ਇਹ ਅੱਗ ਲੱਗਣ ਦੇ ਕਾਰਨ ਸਰ ਇਸ ਟਾਈਮ ਤੋਂ ਨਹੀਂ ਪਤਾ ਲੱਗ ਸਕਿਆ ਜੀ, ਇਹ ਤਾਂ ਬਾਅਦ ਚ ਦੇਖਿਆ ਜਾਊਗਾ ਜੀ।
ਡਰਮ ਦੱਸ ਰਹੇ ਨੇ ਡੀਜ਼ਲ ਦੇ ਜਾਂ ਕੋਈ ਟਾਇਰਾਂ?
ਡਰਮ ਸਰ ਪਿਆ ਹੈਗਾ, ਐ ਨਹੀਂ ਵੀ ਹੈ, ਖਾਲੀ ਹੈ ਜੀ, ਡਰਮ ਦੇ ਅੰਦਰ ਡੀਜ਼ਲ ਹੈ ਨਹੀਂ। ਉਹ ਨਾਲ ਟਾਇਰ ਪਏ ਆ, ਟਾਇਰਾਂ ਨੂੰ ਅੱਗ ਜ਼ਰੂਰ ਲੱਗੀ ਸੀ।
ਹੁਣ ਇੱਥੇ ਜਦੋਂ ਹਮ ਆ ਰਹੇ ਸੀਗੇ, ਹੁਣ ਘਰੋਂ ਜਾ ਰਹੇ ਸੀਗੇ, ਮਤਲਬ ਕੰਮ ਸੇ ਥੋੜਾ ਥੋੜਾ ਮਾੜਾ ਜਾ, ਤੋ ਇੱਥੇ ਦੇਖਿਆ ਆਗ ਲੱਗੀ ਪਈ ਹੈ। ਇੱਥੇ ਮਤਲਬ ਖਾਲੀ ਪਾਣੀ ਪੂਣੀ ਡਾਲ ਰਹੇ ਸੀਗੇ, ਤੋ ਅਸੀਂ ਆਏ ਫਟਾਫਟ, ਵਿੰਡੋ ਤੋੜੀ, ਹੁਣ ਡਾਂਗੇ ਨਾਲ ਉੱਥੇ ਡਾਂਗਾ ਵੀ ਪਿਆ ਹੈਗਾ, ਤੋ ਅਸੀਂ ਫਟਾਫਟ ਹੁਣ ਬਹੁਤ ਠੰਡੀ ਕਰਦੀ ਸੀਗੀ, ਬਹੁਤ ਆਗ ਲੱਗੀ ਪਈ ਸੀਗੀ ਇੱਥੇ ਜਦੋਂ ਅਸੀਂ ਆਏ ਸੀਗੇ।
ਬੰਦਾ ਨਾ ਜੇਲ੍ਹ ਚ ਰਖਾਉਂਗੀ।
ਅੰਦਰ ਤੋਂ ਡੀਜ਼ਲ ਡੂਜ਼ਲ ਹੀ ਪਿਆ ਸਾਰਾ ਕੁਝ।
ਇਹਨੂੰ ਸਿੱਧੀ 25-20 ਸਾਲ ਦੀ ਸਜ਼ਾ।
ਇਹ ਤੋਂ ਹੁਣ ਜਦੋਂ ਆਏ ਸੀਗੇ, ਇੱਥੇ ਭੀੜ ਹੀ ਲੱਗੀ ਪਈ ਸੀਗੀ। ਹੁਣ ਪਾਣੀ, ਹਾਂਜੀ।
ਬੰਦਾ ਵੀ ਸੀ ਅੰਦਰ ਕੋਈ ਕੱਢਿਆ?
ਨਾ ਨਾ, ਬੰਦਾ ਤਾਂ ਉੱਥੇ ਸੀਗਾ, ਅਸੀਂ ਸਾਰੇ ਕੱਢੇ ਸੀਗੇ ਬਾਹਰ।
ਮੈਂ ਦੱਸਦੀ ਹਾਂ ਤੁਹਾਨੂੰ।
ਉਹ ਸੀਗਾ ਬੰਦਾ ਅੰਦਰ ਡੈਡੀ।
ਕਿਹਨੇ ਕੱਢਿਆ ਬਾਹਰ?
ਹੁਣ ਇੱਥੇ ਜਦੋਂ ਹਮ ਆ ਰਹੇ ਸੀਗੇ, ਹੁਣ ਘਰੋਂ ਜਾ ਰਹੇ ਸੀਗੇ, ਮਤਲਬ ਕੰਮ ਸੇ ਥੋੜਾ ਥੋੜਾ ਮਾੜਾ ਜਾ, ਤੋ ਇੱਥੇ ਦੇਖਿਆ ਆਗ ਲੱਗੀ ਪਈ ਹੈ। ਇੱਥੇ ਮਤਲਬ ਖਾਲੀ ਪਾਣੀ ਪੂਣੀ ਡਾਲ ਰਹੇ ਸੀਗੇ, ਤੋ ਅਸੀਂ ਆਏ ਫਟਾਫਟ, ਵਿੰਡੋ ਤੋੜੀ, ਹੁਣ ਡਾਂਗੇ ਨਾਲ ਉੱਥੇ ਡਾਂਗਾ ਵੀ ਪਿਆ ਹੈਗਾ, ਤੋ ਅਸੀਂ ਫਟਾਫਟ ਹੁਣ ਬਹੁਤ ਠੰਡੀ ਕਰਦੀ ਸੀਗੀ, ਬਹੁਤ ਆਗ ਲੱਗੀ ਪਈ ਸੀਗੀ ਇੱਥੇ ਜਦੋਂ ਅਸੀਂ ਆਏ ਸੀਗੇ।
ਬੰਦਾ ਨਾ ਜੇਲ੍ਹ
ਅੰਦਰ ਤਾਂ ਡੀਜ਼ਲ ਡੂਜ਼ਲ ਹੀ ਪਿਆ ਸਾਰਾ ਕੁਝ।
ਇਹਨੂੰ ਸਿੱਧੀ 25-20 ਸਾਲ ਦੀ ਸਜ਼ਾ।
ਇਹ ਤਾਂ ਹੁਣ ਜਦੋਂ ਆਏ ਸੀਗੇ, ਇੱਥੇ ਭੀੜ ਹੀ ਲੱਗੀ ਪਈ ਸੀਗੀ। ਹੁਣ ਪਾਣੀ, ਹਾਂਜੀ।
ਬੰਦਾ ਵੀ ਸੀ ਅੰਦਰ ਕੋਈ ਕੱਢਿਆ?
ਨਾ ਨਾ, ਬੰਦਾ ਤਾਂ ਉੱਥੇ ਸੀਗਾ, ਅਸੀਂ ਸਾਰੇ ਕੱਢੇ ਸੀਗੇ ਬਾਹਰ।
ਮੈਂ ਦੱਸਦੀ ਹਾਂ ਤੁਹਾਨੂੰ ਕਿਹਨੇ ਕੱਢਿਆ ਬਾਹਰ।
ਉਹ ਸੀਗਾ ਬੰਦਾ ਅੰਦਰ ਡੈਡੀ।